ਹਾਂ ਜੀ ਬੇਟਾ ਜੀ, ਅੱਜ ਦੇ ਜਿਹੜਾ ਰੇਲਵੇ ਜਿਹੜਾ ਪੁਲ ਬਣ ਰਿਹਾ ਹੈ, ਇਹਦੇ ਬਾਰੇ ਕੀ ਅਪਡੇਟ ਹੈ?
ਸਰ, ਮਤਲਬ ਰੇਲਵੇ ਦਾ ਜੋ ਸ਼ਹਿਰ ਦੇ ਅੰਦਰਲੇ ਓਵਰਬ੍ਰਿਜ ਦੇ ਕੰਮ ਵਿੱਚ ਦੇਰੀ ਹੋ ਰਹੀ ਸੀ, ਉਸ ਦੇਰੀ ਨੂੰ ਲੈ ਕੇ ਰਾਮਪੁਰਾ ਫੂਲ ਦੇ ਵਿੱਚ ਰੇਲਵੇ ਸੰਘਰਸ਼ ਕਮੇਟੀ ਦੀ ਸਥਾਪਨਾ ਕੀਤੀ ਗਈ। ਲਗਭਗ 2 ਮਹੀਨੇ ਪਹਿਲਾਂ ਰੇਲਵੇ ਦੇ ਉੱਚ ਅਧਿਕਾਰੀ ਨਾਲ ਤਾਲਮੇਲ ਕੀਤਾ ਗਿਆ। ਉਹ ਇੱਥੇ ਆਏ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਸ਼ਹਿਰ ਵਾਸੀ ਬੜੇ ਪਰੇਸ਼ਾਨ ਨੇ, ਵੀ ਬੜਾ ਲੰਮਾ ਸਮਾਂ ਹੋ ਗਿਆ ਹੈ, ਇਸ ਦੇ ਵਿੱਚ ਕੰਮ 'ਚ ਤੇਜ਼ੀ ਲਿਆਂਦੀ ਜਾਵੇ। ਤਾਂ ਰੇਲਵੇ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨੇ ਸਾਡੇ ਨਾਲ 25 ਜੂਨ ਦਾ ਰਿਟਨ ਐਗਰੀਮੈਂਟ ਕੀਤਾ ਸੀ ਕਿ ਸਾਡਾ ਜਿਹੜਾ ਸਾਰਾ ਲੋਹੇ ਦਾ ਸਟਰਕਚਰ ਹੈ, 25 ਜੂਨ ਤੱਕ ਹਰ ਹਾਲਤ ਵਿੱਚ ਇਹ ਰੱਖ ਦਿੱਤਾ ਜਾਵੇਗਾ। ਇਸ ਸੰਬੰਧ ਵਿੱਚ ਕੱਲ੍ਹ ਸਾਡੀ ਰੇਲਵੇ ਸੰਘਰਸ਼ ਕਮੇਟੀ ਦੀ ਮੀਟਿੰਗ ਹੋਈ, ਜਿਸ 'ਚ ਵਿਚਾਰ ਕੀਤਾ ਗਿਆ ਕਿ ਰੇਲਵੇ ਦੇ ਉੱਚ ਅਧਿਕਾਰੀਆਂ ਨਾਲ ਦੁਬਾਰਾ ਮੀਟਿੰਗ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ। ਤਾਂ ਅੱਜ ਰੇਲਵੇ ਦੇ ਜੋ ਡਿਪਟੀ ਚੀਫ ਇੰਜੀਨੀਅਰ ਹੈ, ਉਹਨਾਂ ਨਾਲ ਗੱਲਬਾਤ ਹੋਈ ਸੀ ਵੀ 25 ਜੁਲਾਈ ਆਪਣੀ ਡੈਡਲਾਈਨ ਹੈ, ਵੀ ਸਾਨੂੰ ਨਹੀਂ ਲੱਗਦਾ ਵੀ 10 ਦਿਨਾਂ ਦੇ ਵਿੱਚ ਜਿਹੜੇ ਹੈਗੇ ਆ ਲੋਹੇ ਦੇ ਢਾਂਚੇ ਆ ਧਰ ਕੇ ਬੜੀ ਤੇਜ਼ੀ ਨਾਲ ਇਹ ਕੰਮ ਸ਼ੁਰੂ ਹੋ ਜਾਊਗਾ। ਪਰੰਤੂ ਉਹਨਾਂ ਨੇ ਅੱਜ ਸਾਨੂੰ ਭਰੋਸਾ ਦਿਵਾਇਆ ਵੀ ਸਾਡੇ ਤੇ ਭਰੋਸਾ ਰੱਖੋ, ਜੋ ਅਸੀਂ 25 ਜੂਨ ਦੀ ਤੁਹਾਨੂੰ ਡੈਡਲਾਈਨ ਦਿੱਤੀ ਹੈ, 2-3 ਦਿਨਾਂ ਦੇ ਵਿੱਚ ਹੀ ਸਾਡੀਆਂ ਜਿਹੜੀਆਂ ਵੱਡੀਆਂ ਕਰੇਨਾਂ ਨੇ ਉਹ ਆ ਜਾਣਗੀਆਂ, ਕਿਉਂਕਿ ਇਹਨਾਂ ਨੇ ਪਰਮਿਟ ਵੀ ਲੈਣਾ ਦਿੱਲੀ ਤੋਂ, ਕਿਉਂਕਿ ਇੱਥੋਂ ਦੀ ਉਦੋਂ ਕੋਈ ਵੀ ਟ੍ਰੇਨ ਨਹੀਂ ਗੁਜ਼ਰੇਗੀ ਬਠਿੰਡੇ ਤੋਂ ਬਰਨਾਲੇ, ਬਰਨਾਲੇ ਤੋਂ ਬਠਿੰਡੇ, ਕਿਉਂਕਿ ਜਦੋਂ ਵੱਡੀਆਂ ਕਰੇਨਾਂ ਆਉਣਗੀਆਂ, ਵੱਡੇ ਜਿਹੜੇ ਆਪਣੇ ਗਾਰਡਰ ਨੇ ਰੱਖੇ ਜਾਣਗੇ। ਤੇ ਉਹਨਾਂ ਨੇ ਅੱਜ ਫੇਰ ਸਾਨੂੰ ਭਰੋਸਾ ਦਿਵਾਇਆ ਵੀ 25 ਜੂਨ ਤੱਕ ਹਰ ਹਾਲਤ ਦੇ ਵਿੱਚ ਜਿਹੜੇ ਗਾਰਡਰ ਰੱਖੇ ਜਾਣਗੇ ਔਰ 2-3 ਦਿਨਾਂ ਵਿੱਚ ਹੀ ਟ੍ਰੇਨਾਂ ਆ ਜਾਣਗੀਆਂ। ਸਾਨੂੰ ਰੇਲਵੇ ਦੇ ਉੱਚ ਅਧਿਕਾਰੀਆਂ 'ਤੇ ਭਰੋਸਾ ਹੈ ਵੀ ਉਹ ਸਾਡੀ ਇਸ ਬੇਨਤੀ ਨੂੰ, ਜੋ ਕਿ ਕਾਫੀ ਲੰਮੇ ਸਮੇਂ ਤੋਂ 4 ਸਾਲ ਦੇ ਲਗਭਗ ਪੁਲ ਦਾ ਕੰਮ ਚੱਲ ਰਿਹਾ ਹੈ, ਵੀ ਉਹਨਾਂ ਨੂੰ ਵੀ ਪਤਾ ਹੈ ਵੀ ਸਾਰੇ ਰਾਮਪੁਰਾ ਫੂਲ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਨੇ, ਅੱਕੇ ਵੇ ਨੇ, ਔਰ ਸਾਨੂੰ ਉਮੀਦ ਹੈ ਵੀ ਸਾਨੂੰ ਉਹ ਸੰਘਰਸ਼ ਕਰਨ ਲਈ ਮਜਬੂਰ ਨਹੀਂ ਕਰਨਗੇ। ਨਾਲ ਹੀ ਜੋ ਸ਼ਹਿਰ ਵਾਸੀਆਂ ਦੀ ਅੰਡਰਬ੍ਰਿਜ ਦੀ ਮੰਗ ਹੈ, ਇਹ ਅੰਦਰਲੇ ਫਾਟਕ ਉਸੇ ਤਰ੍ਹਾਂ ਪਹਿਲਾਂ ਵਾਂਗ ਖੁੱਲ੍ਹੇ ਰਹਿਣ, ਇਹਦਾ ਵੀ ਸਾਡਾ ਲਗਾਤਾਰ ਉਹਨਾਂ ਨਾਲ ਪੱਤਰ ਵਿਹਾਰ ਚੱਲ ਰਿਹਾ ਹੈ, ਕਿਉਂਕਿ ਕੋਈ ਵੀ ਮਸਲਾ ਜਦੋਂ ਸੈਂਟਰ ਤੋਂ ਹੱਲ ਕਰਾਉਣਾ ਹੈ, ਉਹਦੇ ਨਾਲ ਪੱਤਰ ਵਿਹਾਰ ਵੀ ਜ਼ਰੂਰੀ ਹੈ। ਸਾਡੇ ਲਗਾਤਾਰ ਉਹਨਾਂ ਨਾਲ ਪੱਤਰ ਵਿਹਾਰ ਹੋ ਰਿਹਾ ਹੈ। ਅੰਦਰਲੇ ਫਾਟਕ ਖੁੱਲ੍ਹੇ ਰਹਿਣ ਲਈ ਵੀ ਅਲੱਗ ਤੋਂ ਇੱਕ ਸਾਡਾ ਛੋਟਾ ਜੋ ਅੱਜ ਕੱਲ੍ਹ ਰੈਡੀਮੇਡ ਢਾਂਚਾ ਬਣਿਆ ਬਣਾਇਆ ਹੁੰਦਾ ਹੈ ਬਾਕਸ ਵਾਲਾ, ਉਹਦੀ ਵੀ ਗੱਲ ਚੱਲ ਰਹੀ ਹੈ ਅੰਡਰਬ੍ਰਿਜ ਦੀ। ਤੇ ਇੱਕ 1 ਨੰਬਰ ਪਲੇਟਫਾਰਮ ਤੋਂ ਲੈ ਕੇ 2 ਨੰਬਰ ਪਲੇਟਫਾਰਮ ਤੱਕ ਜਿਹੜਾ ਪੌੜੀਆਂ ਵਾਲਾ ਪੁਲ ਹੈ, ਉਹਦੇ ਸੰਬੰਧ ਵੀ ਗੱਲ ਹੋਈ ਸੀਗੀ। ਉਹ ਵੀ ਇੱਕ ਦੋ ਦਿਨਾਂ 'ਚ ਜਿਹੜਾ ਮਾਲ ਗੋਦਾਮ ਹੈ, ਨਵਾਂ ਮਾਲ ਗੋਦਾਮ ਲਹਿਰੇ ਧੂਰਕੋਟ ਹੈ, ਉਹ ਬਣ ਕੇ ਰੈਡੀ ਹੋ ਚੁੱਕਿਆ ਹੈ। ਜਦੋਂ ਉੱਧਰਲਾ ਮਾਲ ਗੋਦਾਮ ਚੱਲ ਪਿਆ, ਇਸ ਨੂੰ ਡੈੱਡ ਡਿਕਲੇਅਰ ਕਰਕੇ ਤੇ ਜਿਹੜਾ ਪੌੜੀਆਂ ਵਾਲਾ ਪੁਲ ਵੀ ਜਲਦੀ ਸ਼ੁਰੂ ਹੋ ਜਾਣਾ।